ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਆਪਣੇ ਨਾਲ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਹੈ, ਉਹਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ। ਕ੍ਰੋਸ ਬੈੜ ਦਿਖਾਉਂਦੇ ਆ ਤੁਹਾਨੂੰ ਇੱਕ ਇੱਕ ਵਾਰ ਥਣ ਹਵਾਨਾ ਦੇਖ ਲਓ, ਫਿਰ ਬਾਈ ਜੀ ਨਾਲ ਗੱਲਬਾਤ ਕਰਾਵਾਂਗੇ ਤੇ ਬੈੜ ਨੂੰ ਖੋਲ ਕੇ ਦਿਖਾਵਾਂਗੇ ਤੇ ਵੀਡੀਓ 'ਚ ਹੀ ਰੇਟ ਕਰਾਵਾਂਗੇ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਬੈੜ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਬੈੜ ਆਪਣੀ ਤਸੱਲੀ ਕਰਕੇ ਖਰੀਦ ਸਕਦਾ ਹੈ। ਆਜੋ ਬਾਈ ਜੀ ਨਾਲ ਕਰਾਉਂਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ, ਕੀ ਨਾਮ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ। ਨਾਂ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂਦ,
ਉੱਚੀ ਬੋਲੋ, ਪਿੰਡ ਕਿਹੜਾ
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ ਜੀ।
ਬਾਈ ਜੀ? ਆਪਣਾ ਫੋਨ ਨੰਬਰ ਬੋਲ ਦਿਓ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਜੀ।
ਠੀਕ ਹੈ। ਕਿੰਨਵੇਂ ਸੂਏ ਬੈੜ ਇਹ?
ਇਹ ਦੂਜੇ ਸੂਏ ਸੂਈ ਹੈ ਜੀ ਹੁਣ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਅੱਜ ਸਵੇਰੇ ਸੂਈ ਹੈ ਜੀ।
ਬੱਚਾ ਕੀ ਹੈ ਨਾਲ?
ਵੱਛੀ ਹੈ ਜੀ ਸਾਹੀਵਾਲ।
ਬੱਚਾ ਨਾਲ ਦੋਸਤੋ ਸਾਹੀਵਾਲ ਵੱਛੀ ਹੈ, ਦੇਖ ਸਕਦੇ ਹੋ ਰਾਤ ਹੀ ਸੂਈ ਹੈ, ਬੋਲੇ ਚ ਹੈ ਬੈੜ ਹਜੇ। ਕਿੰਨਾ ਰੇਟ ਕਰਦੇ ਹੋ ਬਾਈ ਦਾ?
ਇਹਦਾ ਪੈਂਹਠ ਹਜ਼ਾਰ ਰੁਪਇਆ ਜੀ।
ਛੱਡ ਕਿੰਨੇ ਦੀ ਦੇਵੋਗੇ?
ਛੱਡ ਮੌਕੇ ਤੇ ਫੋਨ ਤੇ ਕਰ ਲਾਂਗੇ ਜੀ, ਕੋਈ ਨਹੀਂ। ਦੁੱਧ ਅਠਾਰਾਂ ਲੀਟਰ ਭਲੂਣ ਨੇ ਕੱਢਿਆ ਜੀ, ਠੰਡੀ ਸੀਲ ਬਹੁਤ ਆ, ਐ ਨਹੀਂ ਕੋਈ ਠੰਡੀ ਮਿੱਠੀ ਬਹੁਤ ਆ।
ਠੰਡੀ ਸੀਲ ਬਹੁਤ ਆ ਦੋਸਤੋ, ਪੈਰ ਨਹੀਂ ਚੱਕਦੀ ਬਿਲਕੁਲ। ਬਾਈ ਖੋਲ ਕੇ ਦਿਖਾ ਦੇ। ਕ੍ਰੋਸ ਚ ਹੈ ਬੈੜ ਦੋਸਤੋ, ਦੂਸਰੇ ਸੂਏ ਸੂਈ ਆ, ਰਾਤ ਹੀ ਪਿੱਛੇ ਸਾਹੀਵਾਲ ਵੱਛੀ ਆ। ਬੱਚੇ ਦਾ ਕਰਦੀ ਆ ਥੋੜਾ, ਤਾਂ ਕਰਕੇ ਨਹੀਂ ਤੁਰਦੀ। ਮੋਟਾ ਥਣ ਲੱਗਿਆ ਦੁੱਧ ਵਾਲਾ। ਗਰਮੀ ਦੇ ਵਿੱਚ ਇਸ ਟਾਈਪ ਦੀਆਂ ਕ੍ਰੋਸ ਬੈੜਾਂ ਬਹੁਤ ਠੀਕ ਰਹਿੰਦੀਆਂ ਨੇ, ਪਰ ਪਿਓਰ ਦੇ ਵਿੱਚ ਆ ਗਈਆਂ ਜਿਹੜਾ ਬੈੜਾਂ ਉਹ ਗਰਮੀ ਜ਼ਿਆਦਾ ਮਹਿਸੂਸ ਕਰਦੀਆਂ ਨੇ, ਗਰਮੀ ਘੱਟ ਮਹਿਸੂਸ ਕਰੂਗੀ। ਦੂਸਰੇ ਸੂਏ ਸੂਈ ਆ, ਰਾਤ ਹੀ ਸੂਈ ਆ। ਥਣ ਹਵਾਨਾ ਇੱਕ ਵਾਰੀ ਨੇੜ ਤੋਂ ਵਿਖਾ ਦਿੰਨਾ ਫਿਰ। ਠੰਡੀ ਸੀਲ ਆ, ਬਾਈ ਕਹਿੰਦਾ ਪੈਰ ਨਹੀਂ ਚੱਕਦੀ ਜਮਾਂ।
ਠੰਡੀ ਦੱਸੀ।
ਦਰਮਿਆਨੇ ਕੱਦ ਦੀ ਆ, ਛੋਟੇ ਕੱਦ ਦੀ ਆ, ਠੰਡੀ ਸੀਲ ਬਹੁਤ ਆ, ਦੇਖ ਸਕਦੇ ਹੋ। ਮੂੰਹ ਮੱਥਾ ਇੱਕ ਵਾਰੀ ਗਾਂ ਦਾ ਫੇਰ ਦੇਖ ਲਓ, ਛੋਟੇ ਕੱਦ 'ਚ ਆ, ਦਰਮਿਆਨੇ 'ਚ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੂਗਾ। ਵੀਡੀਓ ਬਣਾਉਣ ਦਾ ਮਤਲਬ ਜਾਨਵਰ ਦਾ ਆਈਡੀਆ ਆ ਜਾਂਦਾ ਤੇ ਖਰੀਦਣੀ ਦੋਸਤੋ ਤੁਸੀਂ ਆਪਣੀ ਤਸੱਲੀ ਕਰਕੇ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।